السلام علیکم ਵੀਰੋ, ਕੀ ਹਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਦੀ ਵੀਡੀਓ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਆਪਣੀ ਜ਼ਿੰਦਗੀ ਦੇ ਕੁਝ ਵਾਕਿਆਤ ਸਾਡੇ ਨਾਲ ਸ਼ੇਅਰ ਕਰਦੇ ਪਏ, ਸਾਂਝੇ ਕਰਦੇ ਪਏ ਨੇ ਕਿ 1984 ਦੇ ਵਿੱਚ ਜਦੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਤੇ ਕੁਝ ਵਿਦਵਾਨਾਂ ਨੇ ਉਹਨਾਂ ਨੂੰ ਤੰਗ ਕੀਤਾ, ਪਰੇਸ਼ਾਨ ਕੀਤਾ ਤੇ ਫਿਰ ਉਹਨਾਂ ਨੇ ਸੱਚੇ ਦਿਲ ਦੇ ਨਾਲ ਜਦੋਂ ਅੱਲਾਹ ਪਾਕ ਦੀ ਜ਼ਾਤ ਵਾਹਿਗੁਰੂ ਦੇ ਹਜ਼ੂਰ ਅਰਦਾਸ ਕੀਤੀ ਤੇ ਉਹਨਾਂ ਦੇ ਮੁਸ਼ਕਲਾਤ ਸਾਰੀਆਂ ਹੱਲ ਹੋ ਗਈਆਂ। ਬਹੁਤ ਵਧੀਆ, ਬਹੁਤ ਸ਼ਾਨਦਾਰ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲ ਕੇ ਦੇਖਦੇ ਹਾਂ ਅੱਜ ਦੀ ਕਥਾ।
ਇਸੇ ਤਰ੍ਹਾਂ ਲੜੀ ਬੰਗਲਾ ਸਾਹਿਬ ਵੀ ਚੱਲਦੀ ਹੈ, 15 ਦਿਨ ਪਿੱਛੇ ਸੀ, ਇਸ ਵਾਸਤੇ 15-20 ਦਿਨ ਬਾਅਦ ਵਿੱਚ ਭੋਗ ਪਿਆ। ਜਦੋਂ ਲੜੀਵਾਰ ਕਥਾ ਦੇ ਸੁਖਮਨੀ ਸਾਹਿਬ ਚੱਲ ਰਹੀ ਸੀ, ਉਦੋਂ ਦਾਸ ਨੇ ਕਿਧਰੇ ਦੋ ਪੰਕਤੀਆਂ ਦੇ ਉੱਤੇ 15-20 ਦਿਨ ਲਾ ਦਿੱਤੇ। ਉਂਜ ਮੈਂ ਇੱਕ ਅਸ਼ਟਪਦੀ ਇੱਕ ਟਾਈਮ ਵਿੱਚ ਰੋਜ਼ ਕਰ ਦਿੰਦਾ ਸੀ, ਪਰ ਦੋ ਪੰਕਤੀਆਂ ਨੇ ਐਸਾ ਮੈਨੂੰ ਰੋਕਿਆ, ਮੈਂ 15 ਦਿਨ ਅੱਗੇ ਨਹੀਂ ਜਾ ਸਕਿਆ। ਜੋ ਹੋਵਾ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ।
ਵਾਹ, ਕਮਾਲ ਹੈ ਯਾਰ।
ਜੋ ਹੋ ਗਿਆ ਹੈ, ਹੋਣਾ ਹੀ ਸੀ, ਬਿਲਕੁਲ। ਹੁਕਮ। ਅਦਕੀ ਇਹ ਪਿਛਲੇ ਸਾਲ ਦੀ ਗੱਲ ਹੈ, ਬੰਗਲਾ ਸਾਹਿਬ ਤੋਂ ਕਥਾ ਕਰਕੇ ਜਿਉਂ ਮੈਂ ਆ ਰਿਹਾ, ਸੀੜ੍ਹੀਆਂ ਤੋਂ ਉਤਰ ਰਿਹਾ, ਇੱਕ ਬੜਾ ਹੀ ਚੋਟੀ ਦਾ ਲਿਖਾਰੀ ਹੈ ਨਾਮਵਰ, ਜਿਹਦੇ ਲੇਖ ਹਿੰਦੀ ਦੇ ਚੋਟੀ ਦੇ ਅਖਬਾਰਾਂ 'ਚ ਅਕਸਰ ਛਪਦੇ ਰਹਿੰਦੇ ਨੇ, ਬੜਾ ਮੰਨਿਆ ਮੰਨਿਆ ਪ੍ਰਤਿਸ਼ਠਿਤ ਬੰਦਾ, ਪੰਜ ਸੱਤ ਬੰਦਿਆਂ ਦੇ ਨਾਲ ਉਹਨੇ ਮੈਨੂੰ ਘੇਰ ਲਿਆ ਤੇ ਕਹਿਣ ਲੱਗੇ, ਗਿਆਨੀ ਜੀ, ਸਾਨੂੰ ਕਈ ਸਾਲ ਪਹਿਲੇ ਤੁਹਾਡੀ ਉਹ ਕਥਾ ਜੋ 15 ਦਿਨ ਤੁਸੀਂ ਕੀਤੀ ਸੀ, ਉਹ ਯਾਦ ਵੀ ਹੈ ਤੇ ਉਹ ਟੇਪ ਵੀ ਕੀਤੀ ਸੀ। ਜੋ ਹੋਵਾ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਤੁਸੀਂ ਇਹ ਆਖਿਆ ਸੀ ਔਰ ਸਾਨੂੰ ਚੰਗਾ ਲੱਗਿਆ ਸੀ। ਹੁਕਮ ਦੀ ਵਾਕਈ ਜਿਹੜੀ ਤਸਵੀਰ ਹੈ, ਉਹ ਸਾਨੂੰ ਸਮਝ ਚ ਆਈ। ਪਰ ਹੁਣ 84 ਵਿੱਚ ਔਰ 83, 84, 2 ਸਾਲਾਂ ਦੇ ਵਿੱਚ ਤੁਸੀਂ ਸਾਰੇ ਦੇਸ਼ ਵਿੱਚ ਭਰਮਣ ਕਰਕੇ ਆਖਿਆ, ਜੋ ਹੋਇਆ ਹੈ ਕੌਮ ਨਾਲ ਨਹੀਂ ਹੋਣਾ ਚਾਹੀਦਾ ਸੀ, ਜੋ ਹੋਇਆ ਹੈ ਇਹ ਗਲਤ ਹੋਇਆ ਹੈ। ਔਰ ਇਸ ਕਹਿਣੇ ਨਾਲ ਤੁਹਾਨੂੰ ਸਜ਼ਾ ਵੀ ਮਿਲੀ, ਤੁਹਾਡੇ ਤੇ ਕੇਸ ਵੀ ਬਣੇ। ਕਹਿੰਦੇ, ਇਹ ਦੋਰੰਗੀ ਸਾਡੀ ਸਮਝ ਚ ਨਹੀਂ ਆਈ ਤੁਹਾਡੀ। ਉਦੋਂ ਕਹਿੰਦੇ ਸੀ ਤੁਸੀਂ, ਜੋ ਹੋਆ ਹੋਵਤ ਸੋ ਜਾਣੇ, ਜੋ ਹੋ ਗਿਆ ਹੋਣਾ ਹੀ ਸੀ। ਫਿਰ ਸਾਲ ਭਰ ਦੇਸ਼ ਦਾ ਭਰਮਣ ਕਰ ਕਰਕੇ ਆਖਦੇ ਰਹੇ, ਜੋ ਹੋਇਆ ਹੈ ਗਲਤ ਹੋਇਆ ਹੈ, ਇਹ ਸਹੀ ਨਹੀਂ ਹੋਇਆ। ਮੈਨੂੰ ਕਹਿਣ ਲੱਗੇ, 15 ਦਿਨ ਦੀ ਤੁਹਾਡੀ ਕਥਾ ਠੀਕ ਸੀ ਜਾਂ ਇਹ ਠੀਕ ਹੈ? ਪਹਿਲੇ ਇਹ ਫੈਸਲਾ ਕਰਕੇ ਸਾਨੂੰ ਦੱਸ ਦਿਓ, ਅਸੀਂ ਉਹ ਮੰਨ ਲਈਏ।
ਯਕੀਨ ਜਾਣੋ, ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਦਫਾ ਮਹਿਸੂਸ ਕੀਤਾ ਕਿ ਚੋਟੀ ਦੇ ਸਿਆਣੇ ਮਨੁੱਖਾਂ 'ਚ ਮੈਂ ਘਿਰ ਗਿਆ ਤੇ ਮੇਰੇ ਕੋਲ ਕੋਈ ਜਵਾਬ ਨਹੀਂ। ਵਾਕਈ ਮੈਂ ਆਖਿਆ ਸੀ, ਜੋ ਹੋਇਆ ਹੈ, ਗਲਤ ਹੋਇਆ ਹੈ, ਸਹੀ ਨਹੀਂ ਹੋਇਆ। ਔਰ 15 ਦਿਨ ਮੈਂ ਇਹ ਵੀ ਕਥਾ ਕੀਤੀ ਸੀ, ਉਸ ਤੋਂ ਅੱਗੇ ਫਿਰ ਪ੍ਰਕਰਨ ਬਦਲ ਗਏ ਸਨ ਕਿ ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਜੋ ਹੋ ਗਿਆ ਹੈ ਤੇ ਹੋਣਾ ਹੀ ਸੀ, ਹੁਕਮ ਹੈ। ਤੇ ਜੋ ਹੁਕਮ ਨੂੰ ਸਮਝ ਲੈਂਦਾ ਹੈ, ਪਰਮਾਤਮਾ ਨੂੰ ਸਮਝ ਲੈਂਦਾ ਹੈ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਉਸਨੇ ਪਰਮਾਤਮਾ ਦਾ ਭੇਦ ਜਾਣ ਲਿਆ, ਉਹਦੇ ਰਾਜ਼ ਨੂੰ ਸਮਝ ਗਿਆ। ਜਿਸ ਨੇ ਹੁਕਮ ਨੂੰ ਸਮਝ ਲਿਆ ਤੇ ਹੁਕਮ ਨੂੰ ਮੰਨ ਲਿਆ। ਉਹਨਾਂ ਦੇ ਹੱਥ ਦੇ ਵਿੱਚ ਕਾਗਜ਼ ਵੀ ਸਨ, ਮੇਰੇ ਬੋਲ ਨੋਟ ਵੀ ਕਰਨਾ ਚਾਹੁੰਦੇ ਸਨ ਤੇ ਮੈਨੂੰ ਇਹ ਵੀ ਪਤਾ ਸੀ ਕੱਲ੍ਹ ਨੂੰ ਇਹਨਾਂ ਨੇ ਛਾਪ ਵੀ ਦੇਣੇ ਨੇ। ਤੇ ਮੈਨੂੰ ਘਬਰਾਹਟ ਵੀ ਹੋਈ। ਮੈਨੂੰ ਕਹਿਣ ਲੱਗੇ, ਅਸੀਂ ਕੋਈ ਲੰਬੀ ਚੌੜੀ ਤੁਹਾਡੇ ਨਾਲ ਗੱਲ ਨਹੀਂ ਕਰਨੀ, ਐਨੀ ਉਹ ਜੋ 15 ਦਿਨ ਤੁਸੀਂ ਕਥਾ ਕੀਤੀ ਸੀ ਉਹ ਠੀਕ ਹੈ ਜਾਂ ਹੁਣ ਤੁਸੀਂ ਜਿਹੜਾ ਬੋਲੇ ਹੋ ਇਹ ਠੀਕ ਹੈ? ਬਸ ਇੰਨਾ ਹੀ ਅਸੀਂ ਜਾਣਨਾ ਚਾਹੁੰਦੇ ਹਾਂ, ਹੋਰ ਕੁਝ ਨਹੀਂ, ਕਿਉਂਕਿ ਦੋਵੇਂ ਮੁਖਾਲਫ ਨੇ। ਉਦੋਂ ਤੁਸੀਂ ਆਖਿਆ ਸੀ ਜੋ ਹੋ ਜਾਂਦਾ ਹੈ, ਜੋ ਹੋ ਗਿਆ ਹੈ, ਇਹ ਹੋਣਾ ਹੀ ਸੀ, ਹੁਕਮ ਹੈ। ਤੇ ਹੁਣ ਤੁਸੀਂ ਆਖਿਆ ਜੋ ਹੋ ਗਿਆ ਹੈ, ਇਹ ਗਲਤ ਹੋਇਆ ਹੈ, ਇਹ ਸਹੀ ਨਹੀਂ ਹੋਇਆ। ਕਹਿੰਦੇ ਤੁਸੀਂ ਉਹੀ ਹੋ, ਜ਼ਬਾਨ ਤੁਹਾਡੀ ਉਹੀ ਹੈ, ਪਰ ਬੋਲ ਇੱਕ ਨਹੀਂ ਨੇ। ਤੁਸੀਂ ਦੱਸੋ, ਉਹ ਠੀਕ ਸੀ ਜਾਂ ਇਹ? ਆਖਰ ਦੋਵਾਂ 'ਚ ਕੋਈ ਇੱਕ ਠੀਕ ਹੋ ਸਕਦਾ ਹੈ, ਕਿਉਂਕਿ ਦੋਵੇਂ ਮੁਖਾਲਫ ਗੱਲਾਂ ਨੇ, ਦੋਵਾਂ ਦਾ ਆਪਸ ਦੇ ਸੰਗਮ ਨਹੀਂ ਹੈ। ਸ਼ਾਇਦ ਉਸੇ ਦਿਨ ਹੀ ਮੈਨੂੰ ਪਤਾ ਚੱਲਿਆ ਕਿ ਅਰਦਾਸ ਕਿਸ ਨੂੰ ਕਹਿੰਦੇ ਨੇ, ਤੇ ਮੈਂ ਓਪਰੇ ਢੰਗ ਨਾਲ ਹੀ ਅਰਦਾਸ ਕੀਤੀ ਹੋਣੀ ਹੈ ਜਦ ਕੀਤੀ ਹੋਣੀ। ਉਸ ਦਿਨ ਦਿਲ ਚੋਂ ਨਿਕਲੀ, ਮੈਂ ਕਿਹਾ, ਹੇ ਗੁਰੂ ਹਰਕ੍ਰਿਸ਼ਨ ਜੀ, ਤੇਰੀ ਚੌਖਟ ਤੇ ਮੈਂ ਖੜਿਆ ਤੇ ਤੂੰ ਤੇ ਗੁੰਗੇ ਦੇ ਸਿਰ ਤੇ ਛੜੀ ਰੱਖ ਕੇ ਉਹਦੇ ਕੋਲ ਗੀਤਾ ਦੇ ਅਰਥ ਕਰਾ ਲਏ ਸਨ। ਇਹ ਬੜੇ ਚੋਟੀ ਦੇ ਵਿਦਵਾਨ ਨੇ ਤੇ ਮੈਂ ਫਸ ਗਿਆ, ਆਪਣੇ ਕੋਲ ਜਵਾਬ ਨਹੀਂ ਬਣਦਾ। ਤੇ ਜੇ ਜਵਾਬ ਨਾ ਬਣਿਆ ਤਾਂ ਪਾਤਸ਼ਾਹ, ਮੈਂ ਤੇਰੇ ਦਰ ਦਾ ਝਾੜੂ ਬਰਦਾਰ, ਤੇਰੀ ਗੱਲ ਸੁਣਾਨਾ, ਅੱਜ ਮੇਰੀ ਲੱਜਾ ਰੱਖਣੀ ਹੈ। ਇਹਨਾਂ ਕੋਲ ਮੈਂ ਅੱਜ ਸੁਰਖਰੂ ਹੋਣਾ ਚਾਹੀਦਾ ਹੈ, ਅੱਜ ਬੇਇੱਜ਼ਤ ਨਹੀਂ ਹੋਣਾ ਚਾਹੁੰਦਾ। ਅਰਦਾਸ ਕਿਤਨੀ ਗਹਿਰੀ ਜਾ ਸਕਦੀ ਹੈ, ਇਹ ਮੈਨੂੰ ਉਸ ਦਿਨ ਪਤਾ ਚੱਲਿਆ, ਉਂਝ ਨਹੀਂ। ਜ਼ਿੰਦਗੀ ਭਾਵੇਂ ਮੇਰੀ ਸਾਰੀ ਲੰਘ ਗਈ ਸੀ। ਕੋਈ ਜਪ ਤਪ ਇਤਨਾ ਗਹਿਰਾ ਨਹੀਂ ਜਾਂਦਾ, ਕੋਈ ਸਾਧਨਾ ਇਤਨੀ ਗਹਿਰੀ ਨਹੀਂ ਜਾਂਦੀ ਜਿਤਨੀ ਗਹਿਰੀ ਅਰਦਾਸ ਚਲੀ ਜਾਂਦੀ। ਸ਼ਾਇਦ ਇਸੇ ਵਾਸਤੇ ਹੀ ਗੁਰੂ ਦਾ ਹੁਕਮ ਹੈ, ਅਰਦਾਸ ਤੂੰ ਲਾਜ਼ਮੀ ਕਰਨੀ ਹੈ, ਅਰਦਾਸ ਦੇ ਸ਼ਾਮਲ ਹੋਣਾ ਹੈ। ਅੰਦਰੋਂ ਅਰਦਾਸ ਨਿਕਲੀ, ਮੈਂ ਕਿਹਾ, ਮਹਾਰਾਜ, ਉਹ ਛੜੀ ਜ਼ਰਾ ਇਧਰ ਵੀ ਫੇਰ ਦੇ।
ਆਪਣੇ ਕੋਲ ਜਵਾਬ ਨਹੀਂ ਹੈ। ਤੇ ਜੇ ਮੈਂ ਇੱਕ ਕਬੂਲ ਕਰਦਾ ਤਾਂ ਇੱਕ ਤੇ ਝੂਠ ਹੋ ਗਿਆ। ਤੇਰੇ ਦਰ ਦਾ ਝਾੜੂ ਬਰਦਾਰ ਤੇ ਸਾਬਤ ਹੋ ਗਿਆ ਝੂਠ ਬੋਲਦਾ, ਗਲਤ ਬਿਆਨੀ ਕਰਦਾ। ਯਕੀਨ ਜਾਣੋ, ਮੈਂ ਪਹਿਲੀ ਦਫਾ ਦੇਖਿਆ ਅਰਦਾਸ ਕਬੂਲ ਹੋਈ। ਇਕਬਾਲ ਨੇ ਕਿਸੇ ਵਕਤ ਕਿਹਾ ਸੀ, "दिल से जो बात निकलती है असर रखती है, ਪਰ ਨਹੀਂ ਤਾਕਤੇ ਪਰਵਾਜ਼ ਮਗਰ रखती है।" ਮੈਂ ਉਹਨਾਂ ਨੂੰ ਗਰਜ ਕੇ ਆਖਿਆ, ਮੈਂ ਦੋਵੇਂ ਜੋ ਆਖਿਆ ਠੀਕ ਆਖਿਆ, ਉਦੋਂ ਵੀ ਠੀਕ ਆਖਿਆ ਸੀ, ਹੁਣ ਵੀ ਠੀਕ ਆਖਿਆ।
ਬੋਲੇ ਸੋ ਨਿਹਾਲ।
ਮੈਂ ਕਿਹਾ, ਮੈਂ ਉਦੋਂ ਵੀ ਸਹੀ ਆਖਿਆ ਸੀ, ਹੁਣ ਵੀ ਸਹੀ ਆਖਿਆ। ਕਹਿਣਗੇ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਉਦੋਂ ਤੁਸੀਂ ਆਖਿਆ ਸੀ, ਜੋ ਹੋ ਗਿਆ ਹੈ, ਇਹ ਹੁਕਮ ਹੈ ਪਰਮਾਤਮਾ ਦਾ, ਇਹਨੂੰ ਮੰਨ ਲੈ। ਤੇ ਹੁਣ ਤੁਸੀਂ ਇਹ ਆਖਿਆ ਜੋ ਹੋ ਗਿਆ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਮੈਂ ਕਿਹਾ, ਇਸ ਤਰ੍ਹਾਂ ਹੈ, ਜੋ ਹੋਇਆ ਹੈ ਕੌਮ ਨਾਲ, ਮੈਂ ਮੰਨਦਾ ਹੋਣਾ ਹੀ ਸੀ, ਐਸਾ ਹੋਣਾ ਹੀ ਸੀ। ਪਰ ਕੌਮ ਦੇ ਅੰਦਰ ਰੋਸ ਪੈਦਾ ਹੋ ਗਿਆ, ਹੋਣਾ ਹੀ ਸੀ। ਮੇਰੇ ਪੈਰਾਂ ਦੇ ਥੱਲੇ ਕਿਸੇ ਨੇ ਬਲਦੀ ਹੋਈ ਅੱਗ ਰੱਖ ਦਿੱਤੀ, ਮੈਂ ਐਸਾ ਸਮਝਦਾ ਹੋਣਾ ਹੀ ਸੀ, ਪਰ ਮੇਰੇ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ। ਮੈਂ ਫਿਰ ਦੁਹਰਾਵਾਂ ਜੋ ਮੈਂ ਉਦਾਹਰਣ ਦਿੱਤਾ ਵੀ ਮੇਰੇ ਰਸਤੇ 'ਚ ਕਿਸੇ ਨੇ ਅੱਗ ਵਿਛਾ ਦਿੱਤੀ, ਮੈਂ ਮੰਨਦਾ ਐਸਾ ਹੋਣਾ ਹੀ ਸੀ, ਮੈਨੂੰ ਚੱਲਣਾ ਹੀ ਸੀ। ਪਰ ਅੱਗ ਤੇ ਚਲਦਿਆਂ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ, ਹੋਣਾ ਹੀ ਸੀ। ਜੋ ਹੋ ਗਿਆ ਹੈ, ਇਹ ਹੋਣਾ ਹੀ ਸੀ, ਮੈਂ ਮੰਨਦਾ, ਪਰ ਰੋਸ ਪੈਦਾ ਹੋ ਗਿਆ, ਇਹ ਨਿਕਲਣਾ ਹੀ ਸੀ, ਰੋਸ ਹੋਣਾ ਹੀ ਸੀ, ਇਹਨੂੰ ਵੀ ਹੁਕਮ ਮੰਨ ਲਓ। ਮੈਂ ਉਦੋਂ ਵੀ ਜੋ ਆਖਿਆ ਸੀ, ਉਹਨੂੰ ਵੀ ਹੁਕਮ ਮੰਨ ਲਓ, ਜੋ ਹੁਣ ਮੈਂ ਆਖਿਆ, ਇਹਨੂੰ ਵੀ ਹੁਕਮ ਮੰਨ ਲਓ। ਪੈਰਾਂ ਥੱਲੇ ਮੇਰੇ ਅੱਗ ਕਿਸੇ ਨੇ ਰੱਖਣੀ ਸੀ, ਮੈਂ ਫਿਰ ਦੁਹਰਾ ਦਿਆਂ, ਮੈਂ ਸਮਝਦਾ ਇਹ ਅੱਗ ਰੱਖਣੀ ਸੀ ਕਿਸੇ ਨੇ, ਇਹ ਅੱਗ ਪੈਣੀ ਸੀ, ਐਸਾ ਹੋਣਾ ਹੀ ਸੀ, ਪਰ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ, ਰੋਸ ਨਿਕਲ ਗਿਆ, ਨਿਕਲਣਾ ਹੀ ਸੀ। ਹੱਸਦਿਆਂ ਮੈਨੂੰ ਕਹਿਣ ਲੱਗੇ, ਅਸੀਂ ਤੇ ਸੰਗਲ ਲੈ ਕੇ ਆਏ ਸੀ ਤੁਹਾਨੂੰ ਫਸਾਣ ਲਈ, ਤੁਸੀਂ ਤੇ ਤੋੜ ਦਿੱਤੇ। ਮੈਂ ਕਿਹਾ, ਮੈਂ ਦੋਵੇਂ ਵਕਤ ਠੀਕ ਆਖਿਆ ਸੀ। ਰੋਸ ਨਿਕਲ ਗਿਆ, ਨਿਕਲ ਜਾਂਦਾ ਹੈ। ਚੰਦਨ ਨੂੰ ਵੀ ਜ਼ਿਆਦਾ ਰਗੜੋ, ਉਹ ਵੀ ਗਰਮ ਹੋ ਜਾਂਦਾ ਹੈ। ਇਹ ਤੇ ਐਸਾ ਹੈ। ਜੇ ਕਿਸੇ ਦਾ ਜਬਰ ਹੋਣਾ ਸੀ, ਹੋਣਾ ਹੀ ਸੀ, ਐਸਾ ਹੋਣਾ ਸੀ, ਸ਼ਾਇਦ ਕੌਮ ਦੇ ਕਰਮ, ਪਰ ਰੋਸ ਪੈਦਾ ਹੋ ਗਿਆ ਹੈ ਔਰ ਮੂੰਹੋਂ ਐਸੇ ਬੋਲ ਨਿਕਲ ਗਏ, ਨਿਕਲਣੇ ਸਨ, ਇਹ ਵੀ ਇੱਕ ਹੁਕਮ।
ਉਹ ਹੱਸਦੇ ਹੋਏ ਚਲੇ ਗਏ। ਮੈਂ ਪੌੜੀਆਂ ਤੇ ਫਿਰ ਮੱਥਾ ਟੇਕਿਆ। ਮੈਂ ਕਿਹਾ, ਬਾਬਾ, ਤੂੰ ਮੇਰੀ ਲੱਜਾ ਰੱਖ ਦਿੱਤੀ, ਗੱਲ ਬਣ ਗਈ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਤੱਤੀ ਤਵੀ ਤੇ ਬੈਠਣਾ ਸੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਕਹਿੰਦੇ ਨੇ ਹੁਕਮ। ਪਰ ਛੇਵੇਂ ਰੂਪ ਨੇ ਤਲਵਾਰ ਖਿੱਚ ਲਈ, ਹੁਕਮ। ਐਸਾ ਵੀ ਹੋਣਾ ਸੀ। ਛੇਵੇਂ ਗੁਰੂ ਨਾਨਕ ਦੇ ਅੰਦਰ ਰੋਸ ਪੈਦਾ ਹੋ ਗਿਆ, ਹੋਣਾ ਹੀ ਸੀ। ਇਹ ਵੀ ਇੱਕ ਹੁਕਮ। ਇਹ ਉਸ ਵਕਤ ਦੇ ਜਹਾਂਗੀਰ ਨੂੰ ਵੀ ਕਬੂਲ ਨਾ ਹੋਇਆ। ਉਹਨੇ ਛੇਵੇਂ ਪਾਤਸ਼ਾਹ ਨੂੰ ਪਕੜ ਕੇ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਕਰ ਦਿੱਤਾ ਸੀ। ਇਹ ਨਹੀਂ ਕਬੂਲ ਹੁੰਦਾ ਸੱਤਾਧਾਰੀ ਨੂੰ। ਐਸਾ ਸਿਲਸਿਲਾ ਜੋ ਹੈ ਚੱਲਿਆ ਆ ਰਿਹਾ। ਤੋ ਕ੍ਰਾਂਤੀ ਦਾ ਰੰਗ ਭਰਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ, ਉਹਨਾਂ ਨੇ ਪੀਰੀ ਦੇ ਨਾਲ ਮੀਰੀ ਨੂੰ ਜੋੜ ਦਿੱਤਾ। ਉਸਨੇ ਉਹਨਾਂ ਦੀ ਦੇਣ, ਜੈਸੇ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਅਕਸਰ ਦੇਖੇ ਨੇ ਜਿਹੜੇ ਬਾਦਸ਼ਾਹ ਨੇ ਉਹ ਕੇਵਲ ਬਾਦਸ਼ਾਹ ਹੁੰਦੇ ਨੇ, ਦਰਵੇਸ਼ ਨਹੀਂ ਹੁੰਦੇ, ਔਰ ਜਿਹੜੇ ਦਰਵੇਸ਼ ਹੁੰਦੇ ਨੇ ਕੇਵਲ ਦਰਵੇਸ਼ ਹੁੰਦੇ ਨੇ, ਬਾਦਸ਼ਾਹ ਨਹੀਂ ਹੁੰਦੇ। ਪਰ ਨੰਦ ਲਾਲ ਕਹਿੰਦੇ ਨੇ, ਜਦ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਵੇਖਦਾ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਇਹ ਤੇ ਬਾਹਰੋਂ ਬਾਦਸ਼ਾਹ ਹੈ, ਅੰਦਰੋਂ ਦਰਵੇਸ਼ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਮੋਤੀਆਂ ਦੀ ਮਾਲਾ ਪਹਿਨ ਲਈ, ਸੀਸ ਤੇ ਕਲਗੀ ਲਾ ਲਈ, ਘੋੜਿਆਂ ਦੀ ਅਸਵਾਰੀ, ਹੁਕਮਨਾਮੇ ਜਾਰੀ ਕਰ ਦਿੱਤੇ, ਆਇੰਦਾ ਤੋਂ ਸਿੱਖ ਜੋ ਨਜ਼ਰਾਨਾ ਮੈਨੂੰ ਭੇਟ ਕਰਨ, ਸ਼ਸਤਰ ਲਿਆਉਣ।
ਤੇ ਵੀਰੋ, ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਦੱਸਦੇ ਨੇ ਕਿ ਜਦੋਂ ਉਹ ਜੇਲ੍ਹ ਦੇ ਵਿੱਚ ਬੰਦ ਹੋ ਗਏ ਸੀ ਤੇ ਉਹਨਾਂ ਨੂੰ ਪਰੇਸ਼ਾਨੀ ਆਈ ਸੀ ਥੋੜ੍ਹੀ ਜਿਹੀ, ਜਦੋਂ ਕੁਝ ਵਿਦਵਾਨ ਉਹਨਾਂ ਨੂੰ ਤੰਗ ਕਰਦੇ ਪਏ ਸੀ, ਤੇ ਫਿਰ ਉਹਨਾਂ ਨੇ ਸੱਚੇ ਦਿਲ ਨਾਲ ਅੱਲਾਹ ਪਾਕ ਦੀ ਜ਼ਾਤ ਵਾਹਿਗੁਰੂ ਦੇ ਅੱਗੇ ਅਰਦਾਸ ਕੀਤੀ ਤੇ ਉਹਨਾਂ ਦੀ ਸਾਰੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ ਖਤਮ ਹੋ ਗਈਆਂ। ਤੇ ਵੀਰੋ, ਇਹ ਗੱਲ ਬਿਲਕੁਲ ਹਕੀਕਤ ਹੈ ਕਿ ਜਦੋਂ ਬੰਦਾ ਸੱਚੇ ਮਨ ਦੇ ਨਾਲ ਅਰਦਾਸ ਕਰਦਾ, ਸੱਚੇ ਮਨ ਦੇ ਨਾਲ ਅੱਲਾਹ ਪਾਕ ਦੀ ਜ਼ਾਤ ਵਾਹਿਗੁਰੂ ਦੇ ਹਜ਼ੂਰ ਦੁਆ ਕਰਦਾ, ਤੇ ਉਹਦੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ। ਬਾਕੀ ਵੀਰੋ, ਜ਼ਿੰਦਗੀ ਦੇ ਵਿੱਚ ਮੁਸ਼ਕਲਾਤ, ਪਰੇਸ਼ਾਨੀਆਂ, ਮੁਸੀਬਤਾਂ ਆਉਂਦੀਆਂ ਵਾ, ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਜਦੋਂ ਦੁੱਖ ਤਕਲੀਫ ਪਰੇਸ਼ਾਨੀਆਂ ਆਉਣ ਤੇ ਇਨਸਾਨ ਅੱਲਾਹ ਪਾਕ ਦੀ ਜ਼ਾਤ ਵਾਹਿਗੁਰੂ ਦੇ ਨਾਲ ਸ਼ਿਕਵੇ ਸ਼ਿਕਾਇਤ ਸ਼ੁਰੂ ਕਰ ਦੇ ਕਿ ਮਾਲਕਾ, ਤੂੰ ਮੈਨੂੰ ਕਿਉਂ ਇਹ ਦੁੱਖ ਤਕਲੀਫ 'ਚ ਫਸਾ ਤਾ। ਨਹੀਂ ਵੀਰੋ, ਜਦੋਂ ਦੁੱਖ ਤਕਲੀਫ ਪਰੇਸ਼ਾਨੀਆਂ ਆਉਣ ਤੇ ਉਦੋਂ ਅੱਲਾਹ ਪਾਕ ਦੀ ਜ਼ਾਤ ਦਾ ਸ਼ੁਕਰ ਅਦਾ ਕਰੋ ਤੇ ਸਬਰ ਕਰੋ ਵੀਰੋ। ਤੇ ਦੂਸਰਾ ਵੀਰੋ, ਜਦੋਂ ਤੁਹਾਨੂੰ ਦੁੱਖ ਤਕਲੀਫ ਪਰੇਸ਼ਾਨੀ ਆਵੇ ਤੇ ਅਰਦਾਸ ਕਰੋ, ਦੁਆ ਕਰੋ, ਕਿਉਂਕਿ ਦੁਆ ਕੀਤਿਆਂ ਜਿਹੜੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ, ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸਕੂਨ ਆ ਜਾਂਦਾ ਵਾ। ਤੇ ਇਸ ਕਰਕੇ ਵੀਰੋ, ਜਦੋਂ ਵੀ ਦੁੱਖ ਤਕਲੀਫ ਪਰੇਸ਼ਾਨੀ ਆਵੇ, ਉਦੋਂ ਸ਼ਿਕਵੇ ਨਾ ਕਰੋ, ਉਦੋਂ ਸਬਰ ਕਰੋ ਤੇ ਅਰਦਾਸ ਕਰੋ ਸੱਚੇ ਮਨ ਨਾਲ। ਜਿਹੜਾ ਸੱਚੇ ਮਨ ਦੇ ਨਾਲ ਅੱਲਾਹ ਪਾਕ ਦੀ ਜ਼ਾਤ ਨੂੰ ਯਾਦ ਕਰਦਾ, ਵਾਹਿਗੁਰੂ ਨੂੰ ਯਾਦ ਕਰਦਾ, ਉਹਦੀਆਂ ਮੁਸ਼ਕਲਾਂ ਖੁਦ ਬਖੁਦ ਹੱਲ ਹੋ ਜਾਂਦੀਆਂ।
ਬਾਕੀ ਵੀਰੋ ਦੇਖੋ, ਜੇ ਅੱਲਾਹ ਪਾਕ ਦੀ ਜ਼ਾਤ ਵਾਹਿਗੁਰੂ ਇਨਸਾਨ ਨੂੰ ਅਜ਼ਮਾਉਂਦੇ ਨੇ। ਹੁਣ ਦੇਖੋ ਵੀਰ ਜੀ, ਸੰਤ ਸਿੰਘ ਮਸਕੀਨ ਜੀ, ਉਹ ਕਿੱਡੇ ਵੱਡੇ ਵਿਦਵਾਨ, ਕਿੱਡੇ ਅੱਛੇ ਗਿਆਨ ਹੈ, ਲੋਕਾਂ ਨੂੰ ਅੱਛਾਈ ਦੀ ਤਰਫ ਬੁਲਾਉਂਦੇ, ਬੁਰਾਈ ਤੋਂ ਬਚਾਉਂਦੇ ਆ। ਤੇ ਉਹਨਾਂ ਦੀ ਵੀ ਅੱਲਾਹ ਪਾਕ ਨੇ ਅਜ਼ਮਾਇਸ਼ ਕੀਤੀ, ਵਾਹਿਗੁਰੂ ਨੇ ਅਜ਼ਮਾਇਸ਼ ਕੀਤੀ, ਉਹਨਾਂ ਉੱਤੇ ਵੀ ਥੋੜ੍ਹੀ ਜਿਹੀ ਮੁਸੀਬਤ ਆਈ। ਤੇ ਦੇਖੋ ਉਹਨਾਂ ਨੇ ਕਿਸ ਤਰ੍ਹਾਂ ਮੁਸੀਬਤ ਦੇ ਵਿੱਚ ਸਬਰ ਕੀਤਾ ਤੇ ਅੱਲਾਹ ਪਾਕ ਦੀ ਜ਼ਾਤ ਵਾਹਿਗੁਰੂ ਦੇ ਹਜ਼ੂਰ ਅਰਦਾਸ ਕੀਤੀ ਤੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਹੋ ਗਈਆਂ। ਵੀਰੋ, ਇਹ ਕੰਮ ਬਹੁਤ ਔਖਾ ਵਾ, ਲੇਕਿਨ ਜਿਹੜੇ ਅੱਲਾਹ ਦੇ ਨੇਕ ਬੰਦੇ ਹੁੰਦੇ ਆ, ਉਹ ਸਬਰ ਹੀ ਕਰਦੇ ਆ ਤੇ ਅੱਲਾਹ ਪਾਕ ਦੀ ਜ਼ਾਤ ਅੱਗੇ ਦੁਆ ਕਰਦੇ ਆ ਤੇ ਉਹਨਾਂ ਦੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ। ਦੂਸਰਾ ਵੀਰੋ, ਕੋਸ਼ਿਸ਼ ਕਰੋ ਦੂਸਰਿਆਂ ਨੂੰ ਅੱਛਾਈ ਦੀ ਤਰਫ ਬੁਲਾਓ, ਬੁਰਾਈ ਤੋਂ ਰੋਕੋ। ਜਿਹੜਾ ਕੋਈ ਬੁਰਾ ਕੰਮ ਕਰਨ ਡਿਆ ਤੁਹਾਡੇ ਲਾਗੇ, ਉਹਨੂੰ ਕੋਸ਼ਿਸ਼ ਕਰੋ ਮਨ੍ਹਾ ਕਰੋ, ਉਹਨੂੰ ਡਾਕੋ, ਤਾਕਿ ਤੁਹਾਨੂੰ ਪਤਾ ਹੈ ਕਿ ਉਹਦੇ ਵਿੱਚ ਉਹਦਾ ਨੁਕਸਾਨ ਹੈ। ਉਹਨੂੰ ਡੱਕਣ ਦੇ ਨਾਲ ਅਗਰ ਉਹਦਾ ਭਲਾ ਹੋ ਜਾਏਗਾ ਵੀਰੋ, ਤੇ ਤੁਹਾਨੂੰ ਤੁਹਾਡੇ ਇਸ ਕੀਤੇ ਹੋਏ ਅਮਲ ਦਾ ਅਜਰ ਜਿਹੜਾ ਸਵਾਬ, ਉਹ ਅੱਲਾਹ ਪਾਕ ਦੀ ਜ਼ਾਤ ਵਾਹਿਗੁਰੂ ਦੇਣਗੇ। ਤੇ ਇਸ ਕਰਕੇ ਵੀਰੋ, ਹਮੇਸ਼ਾ ਦੂਸਰਿਆਂ ਨੂੰ ਬੁਰੇ ਕੰਮਾਂ ਤੋਂ ਰੋਕੋ ਤੇ ਚੰਗੇ ਕੰਮ ਕਰਨ ਦੀ ਤਬਲੀਗ ਦੇਵੋ ਤੇ ਇਨਸਾਨਾਂ ਦਾ ਭਲਾ ਕਰੋ, ਇਨਸਾਨਾਂ ਦੀ ਮਦਦ ਕਰੋ। ਜਿਹੜਾ ਦੁੱਖ ਤਕਲੀਫ 'ਚ ਹੈ, ਉਹਨੂੰ ਦੁੱਖ ਤਕਲੀਫ ਦੇ ਵਿੱਚ ਮਦਦ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਵਾਸਤੇ ਆਸਾਨੀਆਂ ਪੈਦਾ ਕਰੋ। ਬਹੁਤ ਸ਼ਾਨਦਾਰ ਕਥਾ ਸੀ। ਤੁਹਾਡਾ ਇਸ ਕਥਾ ਬਾਰੇ ਕੀ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।